ਇੱਕ ਪੰਦਰਾਂ ਸਾਲਾ ਲੜਕੀ ਪੁਲਿਸ ਨੂੰ ਫੋਨ ਕਰਦੀ ਹੈ, ਕਹਿੰਦੀ ਹੈ ਕਿ ਰਾਤ ਨੂੰ ਸਾਡੇ ਘਰੇ ਭੂਤ ਆਉਂਦੇ ਨੇ। ਪਰ ਪੁਲਿਸ ਵਾਲਾ ਉਸ ਦੀ ਗੱਲ ਸੁਣ ਕੇ ਹੱਸ ਪੈਂਦਾ ਹੈ ਤੇ ਕਹਿੰਦਾ ਹੈ ਕਿ ਭੂਤ ਭਾਤ ਕੁਝ ਨਹੀਂ ਹੁੰਦੇ। ਪਰ ਉਹ ਕਹਿੰਦੀ ਹੈ ਕਿ ਰਾਤ ਨੂੰ ਸਾਡੇ ਘਰੋਂ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਤਾਂ ਫਿਰ ਪੁਲਿਸ ਤਫਤੀਸ਼ ਕਰਦੀ ਹੈ। ਤਫਤੀਸ਼ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਉਸ ਕੁੜੀ ਦੀ ਮਾਂ ਦੇ ਅਲੱਗ-ਅਲੱਗ ਮਰਦਾਂ ਦੇ ਨਾਲ ਅਵੈਧ ਸੰਬੰਧ ਸੀ ਤੇ ਰਾਤ ਨੂੰ ਉਹ ਉਸ ਕੋਲ ਆਇਆ ਕਰਦੇ ਸੀ। ਇਹ ਅਵੈਧ ਸੰਬੰਧਾਂ ਦੀ ਕਹਾਣੀ ਜਿਸ ਵਿੱਚ ਅੱਗੇ ਜਾ ਕੇ ਇੱਕ ਕਤਲ ਵੀ ਹੋ ਜਾਂਦਾ ਹੈ। ਜਦੋਂ ਇਹ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਕਹਿੰਦੇ ਨੇ ਕਿ ਇਹ ਕਲਯੁਗ ਹੀ ਹੈ, ਹੋਰ ਕੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਗੁਜਰਾਤ ਦਾ ਜ਼ਿਲ੍ਹਾ ਭੁਜ, ਭੁਜ ਦਾ ਇੱਕ ਪਿੰਡ ਹਮੀਰ ਮੋਰਾ, ਹਮੀਰ ਮੋਰਾ ਪਿੰਡ ਸਮੁੰਦਰ ਦੇ ਕਿਨਾਰੇ ਸਥਿਤ ਹੈ। ਅਗਸਤ ਦੋ ਹਜ਼ਾਰ ਤੇਈ ਦੀ ਗੱਲ ਹੈ। ਇੱਕ ਮਛੁਆਰਾ ਸਮੁੰਦਰ ਦੇ ਵਿੱਚੋਂ ਮੱਛੀਆਂ ਫੜ ਰਿਹਾ ਸੀ। ਮੱਛੀਆਂ ਫੜਦੇ ਫੜਦੇ ਉਸ ਦੀ ਨਿਗਾਹ ਪੈਂਦੀ ਹੈ ਇੱਕ ਚਮਕਦੀ ਚੀਜ਼ ਤੇ। ਪਹਿਲਾਂ ਤਾਂ ਉਸ ਨੂੰ ਇਗਨੋਰ ਕਰਦਾ ਹੈ, ਪਰ ਉਹ ਚੀਜ਼ ਬੜੀ ਜ਼ਿਆਦਾ ਚਮਕ ਰਹੀ ਸੀ ਤੇ ਫਿਰ ਉਹ ਮਛੁਆਰਾ ਉਸ ਵੱਲ ਨੂੰ ਵੱਧਦਾ ਹੈ। ਉਹ ਦੇਖਦਾ ਹੈ ਕਿ ਇੱਕ ਛਾਂਪ ਹੈ, ਉਹ ਚਮਕ ਰਹੀ ਹੈ, ਕਿਉਂਕਿ ਛਾਂਪ ਦੇ ਵਿੱਚ ਇੱਕ ਸ਼ੀਸ਼ਾ ਲੱਗਿਆ ਹੋਇਆ ਸੀ। ਜਦੋਂ ਉਹ ਹੋਰ ਅੱਗੇ ਜਾਂਦਾ ਹੈ ਤਾਂ ਉਸ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ, ਕਿਉਂਕਿ ਉਹ ਛਾਂਪ ਉਂਗਲ ਵਿੱਚ ਪਾਈ ਹੋਈ ਸੀ। ਤੇ ਜਦੋਂ ਉਹ ਉਸ ਦੇ ਬਿਲਕੁਲ ਨੇੜੇ ਚਲਿਆ ਜਾਂਦਾ ਹੈ ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਉਹ ਛਾਂਪ ਦੇ ਨਾਲ ਨਾਲ ਇੱਕ ਡੈੱਡ ਬੋਡੀ ਵੀ ਸੀ, ਉਹ ਵੀ ਔਰਤ ਦੀ। ਉਸ ਦੀ ਆਵਾਜ਼ ਸੁਣ ਕੇ ਬਾਕੀ ਮਛੁਆਰੇ ਵੀ ਉਸ ਦੇ ਕੋਲ ਆ ਜਾਂਦੇ ਨੇ ਤੇ ਉਹ ਵੀ ਦੇਖ ਕੇ ਹੈਰਾਨ ਸੀ ਕਿ ਇਸ ਔਰਤ ਨੂੰ ਕਿਸ ਨੇ ਮਾਰ ਦਿੱਤਾ ਹੈ, ਕਤਲ ਹੋਇਆ ਜਾਂ ਇਹ ਸੁਸਾਈਡ ਕਰ ਗਈ ਜਾਂ ਇਸ ਦਾ ਪੈਰ ਫਿਸਲ ਗਿਆ, ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗ ਰਿਹਾ ਸੀ। ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਆਉਂਦੀ ਹੈ। ਪੁਲਿਸ ਦੇਖਦੀ ਹੈ ਕਿ ਉਸ ਔਰਤ ਦੀ ਲਾਸ਼ ਸਮੁੰਦਰ ਦੇ ਕਿਨਾਰੇ ਗੱਡੀ ਹੋਈ ਸੀ, ਟੋਆ ਪੱਟ ਕੇ ਦੱਬੀ ਹੋਈ ਸੀ। ਉਸ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਨੂੰ ਕੋਈ ਵੀ ਪਹਿਚਾਣ ਨਹੀਂ ਰਿਹਾ ਸੀ। ਉਸ ਔਰਤ ਦੀ ਉਮਰ ਲਗਭਗ ਚੌਂਤੀ ਸਾਲ ਸੀ। ਆਸ-ਪਾਸ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਪੁੱਛਿਆ ਜਾਂਦਾ ਹੈ, ਪਰ ਕਿਸੇ ਨੂੰ ਵੀ ਉਸ ਲਾਸ਼ ਬਾਰੇ ਜਾਣਕਾਰੀ ਨਹੀਂ ਸੀ ਕਿ ਉਹ ਕਿਸ ਔਰਤ ਦੀ ਲਾਸ਼ ਹੈ। ਉਸ ਤੋਂ ਬਾਅਦ ਪੁਲਿਸ ਫਿਰ ਪਰਚੇ ਛਪਵਾਉਂਦੀ ਹੈ ਤੇ ਉਹ ਪਰਚੇ ਜਗ੍ਹਾ ਜਗ੍ਹਾ ਤੇ ਲਗਾਏ ਜਾਂਦੇ ਨੇ, ਜਿਸ ਉੱਤੇ ਉਸ ਔਰਤ ਦੀ ਤਸਵੀਰ ਹੁੰਦੀ ਹੈ ਕਿ ਜੇ ਕੋਈ ਪਛਾਣਦਾ ਤਾਂ ਪੁਲਿਸ ਨਾਲ ਸੰਪਰਕ ਕਰੇ। ਬੱਸਾਂ ਦੇ ਉੱਪਰ ਵੀ ਉਹ ਪਰਚੇ ਲਗਾਏ ਜਾਂਦੇ ਨੇ।
ਪਰ ਕਿਤੋਂ ਵੀ ਕੋਈ ਸਫਲਤਾ ਨਹੀਂ ਮਿਲ ਰਹੀ ਸੀ। ਪੁਲਿਸ ਆਪਣੇ ਮੁਖਬਰਾਂ ਨੂੰ ਵੀ ਐਕਟਿਵ ਕਰਦੀ ਹੈ। ਥੋੜ੍ਹੇ ਦਿਨ ਲੰਘਦੇ ਨੇ ਤੇ ਇੱਕ ਮੁਖਬਰ ਪੁਲਿਸ ਨੂੰ ਇਤਲਾਹ ਦਿੰਦਾ ਹੈ ਕਿ ਤੇਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਹਮੀਰ ਮੋਰਾ ਪਿੰਡ ਦੇ ਵਿੱਚ ਇੱਕ ਸਮਾਰੋਹ ਸੀ। ਉਸ ਸਮਾਰੋਹ ਦੇ ਵਿੱਚ ਇਸ ਔਰਤ ਨੂੰ ਦੇਖਿਆ ਗਿਆ। ਫਿਰ ਆਖਰ ਪੁਲਿਸ ਤੇਰਾਂ ਜੁਲਾਈ ਨੂੰ ਉਸ ਇਲਾਕੇ ਦੇ ਵਿੱਚ ਜਿੰਨੇ ਵੀ ਨਵੇਂ ਮੋਬਾਈਲ ਐਕਟਿਵ ਹੋਏ ਸੀ, ਉਹਨਾਂ ਦੀ ਡਿਟੇਲ ਕਢਵਾਉਂਦੀ ਹੈ ਤੇ ਉਸ ਦੇ ਵਿੱਚੋਂ ਉਸ ਨੂੰ ਦੋ ਨੰਬਰ ਸ਼ੱਕੀ ਲੱਗਦੇ ਨੇ, ਜਿਸ ਵਿੱਚ ਇੱਕ ਨੰਬਰ ਜੋਗੇਸ਼ ਦਾ ਹੁੰਦਾ ਹੈ ਤੇ ਦੂਜਾ ਉਸ ਦੇ ਸਾਥੀ ਦਾ ਹੁੰਦਾ ਹੈ। ਫਿਰ ਪੁਲਿਸ ਜੋਗੇਸ਼ ਤੋਂ ਪੁੱਛਗਿੱਛ ਕਰਦੀ ਹੈ ਕਿ ਤੂੰ ਇਸ ਔਰਤ ਬਾਰੇ ਜਾਣਦਾ ਜਾਂ ਨਹੀਂ ਜਾਣਦਾ, ਤਾਂ ਉਹ ਕਹਿੰਦਾ ਕਿ ਨਹੀਂ, ਮੈਂ ਨਹੀਂ ਜਾਣਦਾ। ਪਰ ਪੁਲਿਸ ਨੂੰ ਪੱਕਾ ਯਕੀਨ ਸੀ ਕਿ ਇਹ ਬੰਦਾ ਸਭ ਕੁਝ ਜਾਣਦਾ ਹੈ। ਤਾਂ ਪੁਲਿਸ ਉਸ ਤੋਂ ਸਖਤੀ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਜੋਗੇਸ਼ ਰਾਜ ਖੋਲ੍ਹਦਾ ਹੈ ਤੇ ਦੱਸਦਾ ਕਿ ਹਾਂ, ਮੈਂ ਇਸ ਔਰਤ ਨੂੰ ਜਾਣਦਾ ਹਾਂ, ਇਸ ਦਾ ਨਾਂ ਲਕਸ਼ਮੀ ਹੈ ਤੇ ਇਸ ਦੀ ਉਮਰ ਚੌਂਤੀ ਸਾਲ ਹੈ। ਉਹ ਦੱਸਦਾ ਕਿ ਲਕਸ਼ਮੀ ਦਾ ਵਿਆਹ ਦੋ ਹਜ਼ਾਰ ਨੌਂ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਜਦੋਂ ਲਕਸ਼ਮੀ ਦਾ ਦਿਲ ਆਪਣੇ ਪਤੀ ਤੋਂ ਭਰ ਗਿਆ ਤਾਂ ਇਸ ਨੇ ਉਸ ਨੂੰ ਤਲਾਕ ਦੇ ਦਿੱਤਾ ਤੇ ਇਸ ਕੋਲ ਇੱਕ ਬੇਟੀ ਵੀ ਹੋਈ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਇਸ ਨੇ ਇੱਕ ਬੰਦੇ ਜਿਸ ਦਾ ਨਾਂ ਜਤਿੰਦਰ ਭੱਟ ਸੀ, ਉਸ ਦੇ ਨਾਲ ਵਿਆਹ ਕਰਵਾ ਲਿਆ। ਵਿਆਹ ਕਰਵਾਉਣ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ, ਪਰ ਚਲਦੇ ਚਲਦੇ ਦੋ ਹਜ਼ਾਰ ਇੱਕੀ ਆ ਗਿਆ। ਦੋ ਹਜ਼ਾਰ ਇੱਕੀ ਦੇ ਵਿੱਚ ਇਸ ਦੀ ਮੁਲਾਕਾਤ ਹੁੰਦੀ ਹੈ ਜੋਗੇਸ਼ ਦੇ ਨਾਲ। ਜੋਗੇਸ਼ ਇੱਕ ਬੜਾ ਅੱਛਾ ਪੇਂਟਰ ਸੀ ਤੇ ਲਕਸ਼ਮੀ ਉਸ ਦੀਆਂ ਪੇਂਟਿੰਗਾਂ ਦੇਖ ਕੇ ਉਸ ਉੱਤੇ ਮੋਹਿਤ ਹੋ ਗਈ ਤੇ ਫਿਰ ਇਹਨਾਂ ਨੇ ਆਪਸ ਵਿੱਚ ਸੰਬੰਧ ਬਣਾਉਣੇ ਸ਼ੁਰੂ ਕਰਤੇ, ਇੱਕ ਦੂਜੇ ਦੇ ਨਜ਼ਦੀਕ ਆ ਗਏ। ਇਸ ਕਾਰਨ ਇਹਨਾਂ ਦੇ ਘਰ ਵਿੱਚ ਝਗੜਾ ਰਹਿਣ ਲੱਗਾ। ਜਤਿੰਦਰ ਭੱਟ ਆਪਣੀ ਪਤਨੀ ਲਕਸ਼ਮੀ ਨੂੰ ਸਮਝਾਉਂਦਾ ਹੈ ਕਿ ਤੂੰ ਇਹ ਕੰਮ ਨਾ ਕਰ, ਆਪਣੇ ਘਰੇ ਜਵਾਨ ਧੀ ਹੈ, ਪਰ ਉਹ ਉਸ ਦੀ ਗੱਲ ਬਿਲਕੁਲ ਨਹੀਂ ਮੰਨਦੀ। ਹੁਣ ਤਾਂ ਇੱਥੋਂ ਤੱਕ ਨੌਬਤ ਆ ਗਈ ਸੀ ਕਿ ਉਹ ਜਤਿੰਦਰ ਭੱਟ ਨੂੰ ਕਹਿੰਦੀ ਸੀ ਕਿ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਨਾ ਕਰ, ਮੇਰੀ ਜ਼ਿੰਦਗੀ ਆ, ਮੈਂ ਆਪਣੇ ਢੰਗ ਨਾਲ ਜਿਵਾਂਗੀ। ਤੇ ਕਈ ਵਾਰ ਤਾਂ ਉਹ ਜੋਗੇਸ਼ ਦੇ ਨਾਲ ਜਤਿੰਦਰ ਭੱਟ ਦੇ ਸਾਹਮਣੇ ਹੀ ਕਮਰੇ ਦੇ ਵਿੱਚ ਬੰਦ ਹੋ ਜਾਂਦੇ ਤੇ ਜਿੰਨਾ ਸਮਾਂ ਉਹਨਾਂ ਦਾ ਦਿਲ ਕਰਦਾ ਓਨਾ ਸਮਾਂ ਅੰਦਰ ਰਹਿੰਦੇ। ਜੋਗੇਸ਼ ਭੱਟ ਇਸ ਗੱਲ ਤੋਂ ਬੜਾ ਹੀ ਦੁਖੀ ਸੀ, ਚਿੰਤਤ ਸੀ, ਪਰ ਉਹ ਕੁਝ ਵੀ ਨਹੀਂ ਕਰ ਸਕਦਾ ਸੀ। ਫਿਰ ਸਮਾਂ ਅੱਗੇ ਵੱਧਦਾ ਹੈ।
ਤੇ ਹੁਣ ਜੋਗੇਸ਼ ਦੀਆਂ ਪੇਂਟਿੰਗਾਂ ਦੇਖ ਕੇ ਲਕਸ਼ਮੀ ਦੀ ਕੁੜੀ ਜੋ ਸਤਾਰਾਂ ਸਾਲਾਂ ਦੀ ਹੁੰਦੀ ਹੈ, ਉਹ ਉਸ ਉੱਤੇ ਮੋਹਿਤ ਹੋ ਜਾਂਦੀ ਹੈ। ਜੋਗੇਸ਼ ਦੀ ਉਮਰ ਸੈਂਤੀ ਸਾਲ ਹੁੰਦੀ ਹੈ, ਪਰ ਕੁੜੀ ਦੀ ਉਮਰ ਸਤਾਰਾਂ ਸਾਲ ਹੁੰਦੀ ਹੈ। ਉਸ ਤੋਂ ਦੁੱਗਣੀ ਉਮਰ ਤੋਂ ਵੀ ਵੱਧ ਦਾ ਜੋਗੇਸ਼ ਸੀ, ਪਰ ਫੇਰ ਵੀ ਉਹ ਉਸ ਦੇ ਪਿਆਰ ਦੇ ਵਿੱਚ ਪਾਗਲ ਹੋ ਜਾਂਦੀ ਹੈ। ਤੇ ਹੁਣ ਜੋਗੇਸ਼ ਮਾਂ ਤੇ ਧੀ ਦੋਨਾਂ ਨਾਲ ਸੰਬੰਧ ਬਣਾਉਂਦਾ ਸੀ। ਜਦੋਂ ਉਸ ਨੂੰ ਮੌਕਾ ਮਿਲਦਾ, ਉਹ ਦੋਨਾਂ ਨਾਲ ਸੰਬੰਧ ਬਣਾਉਂਦਾ। ਜਦੋਂ ਇਹ ਗੱਲ ਦਾ ਬੇਟੀ ਨੂੰ ਪਤਾ ਲੱਗਿਆ ਤਾਂ ਉਸ ਨੂੰ ਬੜਾ ਗੁੱਸਾ ਆਇਆ। ਉਸ ਨੇ ਜੋਗੇਸ਼ ਨੂੰ ਕਿਹਾ ਕਿ ਤੈਨੂੰ ਸਾਡੇ ਦੋਹਾਂ ਵਿੱਚੋਂ ਇੱਕ ਨੂੰ ਚੁਣਨਾ ਪਊ, ਚਾਹੇ ਮੈਨੂੰ ਚੁਣ ਚਾਹੇ ਮੇਰੀ ਮਾਂ ਨੂੰ ਚੁਣ। ਤੇ ਫਿਰ ਜੋਗੇਸ਼ ਤੇ ਲਕਸ਼ਮੀ ਦੀ ਬੇਟੀ ਪਲਾਨ ਬਣਾਉਂਦੇ ਨੇ ਕਿ ਹੁਣ ਲਕਸ਼ਮੀ ਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਵੇ। ਤੇਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਹਮੀਰਪੁਰ ਮੋਰਾ ਦੇ ਵਿੱਚ ਇੱਕ ਸਮਾਰੋਹ ਹੁੰਦਾ ਹੈਗਾ। ਇਹ ਹਮੀਰਪੁਰ ਮੋਰਾ ਮਾਦਾਪਾਰ ਤੋਂ ਲਗਭਗ ਪਚਵੰਜਾ ਕਿਲੋਮੀਟਰ ਦੂਰ ਸੀ ਤੇ ਇਹ ਸਲਾਹ ਬਣਾਉਂਦੇ ਨੇ ਕਿ ਆਪਾਂ ਉੱਥੇ ਜਾਵਾਂਗੇ। ਜੋਗੇਸ਼, ਜੋਗੇਸ਼ ਦਾ ਮਿੱਤਰ, ਲਕਸ਼ਮੀ ਤੇ ਲਕਸ਼ਮੀ ਦੀ ਬੇਟੀ, ਇਹ ਚਾਰੇ ਇਸ ਸਮਾਰੋਹ ਦੇ ਵਿੱਚ ਜਾਂਦੇ ਨੇ। ਉੱਥੇ ਜਾਣ ਤੋਂ ਬਾਅਦ ਲਕਸ਼ਮੀ ਦੀ ਬੇਟੀ ਜਿੱਦ ਕਰਦੀ ਹੈ ਕਿ ਮੈਂ ਸਮੁੰਦਰ ਦੇਖ ਕੇ ਆਉਣਾ ਹੈ, ਸਮੁੰਦਰ ਕੋਲ ਘੁੰਮ ਕੇ ਆਉਣਾ ਹੈ। ਤਾਂ ਫਿਰ ਇਹ ਸਮੁੰਦਰ ਦੇ ਕੋਲ ਚਲੇ ਜਾਂਦੇ ਨੇ। ਸਮੁੰਦਰ ਦੇ ਕੋਲ ਜਾ ਕੇ ਜੋਗੇਸ਼ ਲਕਸ਼ਮੀ ਦੇ ਸਿਰ ਤੇ ਇੱਕ ਭਾਰੀ ਚੀਜ਼ ਮਾਰਦਾ ਹੈ, ਜਿਸ ਨਾਲ ਲਕਸ਼ਮੀ ਦੀ ਮੌਤ ਹੋ ਜਾਂਦੀ ਹੈ। ਫਿਰ ਉਹ ਸਮੁੰਦਰ ਦੇ ਕਿਨਾਰੇ ਹੀ ਟੋਆ ਪੱਟ ਕੇ ਲਕਸ਼ਮੀ ਦੀ ਲਾਸ਼ ਨੂੰ ਦੱਬ ਦਿੰਦੇ ਨੇ। ਫਿਰ ਹੌਲੀ-ਹੌਲੀ ਉਸ ਟੋਏ ਤੋਂ ਥੋੜ੍ਹੀ ਜਿਹੀ ਰੇਤ ਪਰੇ ਹੋ ਜਾਂਦੀ ਹੈ ਤੇ ਲਕਸ਼ਮੀ ਦਾ ਹੱਥ ਬਾਹਰ ਦਿਖਣ ਲੱਗ ਜਾਂਦਾ ਹੈ, ਜਿਸ ਵਿੱਚ ਛਾਂਪ ਪਾਈ ਹੁੰਦੀ ਹੈ। ਛਾਂਪ ਚਮਕਦੀ ਹੈ ਤੇ ਮਛੁਆਰੇ ਨੂੰ ਦਿਖਦੀ ਹੈ। ਫਿਰ ਇੱਕ ਸਤੰਬਰ ਦੋ ਹਜ਼ਾਰ ਤੇਈ ਨੂੰ ਇਸ ਸਾਰੇ ਘਟਨਾਕ੍ਰਮ ਦਾ ਖੁਲਾਸਾ ਪੁਲਿਸ ਕਰਦੀ ਹੈ ਤੇ ਦੱਸਦੀ ਹੈ ਕਿ ਜੋਗੇਸ਼ ਨਾਲ ਉਸ ਦੀ ਪ੍ਰੇਮਿਕਾ ਨੇ ਮਿਲ ਕੇ, ਜੋ ਕਿ ਜੋਗੇਸ਼ ਤੋਂ ਵੀਹ ਸਾਲ ਛੋਟੀ ਸੀ, ਆਪਣੀ ਮਾਂ ਦੇ ਕਤਲ ਦਾ ਪਲਾਨ ਕੀਤਾ। ਉਹਨਾਂ ਨੇ ਸਮੁੰਦਰ ਕਿਨਾਰੇ ਲਿਜਾ ਕੇ ਉਸ ਦੇ ਸਿਰ ਤੇ ਭਾਰੀ ਚੀਜ਼ ਮਾਰ ਕੇ ਉਸ ਨੂੰ ਕਤਲ ਕਰ ਦਿੱਤਾ ਤੇ ਉਸ ਦੀ ਲਾਸ਼ ਨੂੰ ਉੱਥੇ ਹੀ ਦਫਨਾ ਦਿੱਤਾ। ਇਹਨਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਅਸੀਂ ਕਦੇ ਵੀ ਫੜੇ ਨਹੀਂ ਜਾਵਾਂਗੇ, ਪਰ ਕਾਤਲ ਜਿੰਨਾ ਮਰਜ਼ੀ ਸ਼ਾਤਰ ਕਿਉਂ ਨਾ ਹੋਵੇ, ਜੁਰਮ ਕਰਨ ਵਾਲਾ ਜਿੰਨਾ ਮਰਜ਼ੀ ਸ਼ਾਤਰ ਕਿਉਂ ਨਾ ਹੋਵੇ, ਇੱਕ ਨਾ ਇੱਕ ਦਿਨ ਉਸ ਦਾ ਜੁਰਮ ਲੋਕਾਂ ਦੇ ਸਾਹਮਣੇ ਆਉਂਦਾ ਹੀ ਆਉਂਦਾ ਹੈ, ਦੁਨੀਆ ਦੇ ਸਾਹਮਣੇ ਆਉਂਦਾ ਹੀ ਆਉਂਦਾ ਹੈ। ਜਦੋਂ ਇਹ ਸਾਰੇ ਘਟਨਾਕ੍ਰਮ ਦਾ ਖੁਲਾਸਾ ਹੋਇਆ ਕਿ ਮਾਂ ਤੇ ਬੇਟੀ ਦਾ ਪ੍ਰੇਮੀ ਇੱਕ ਹੀ ਸੀ ਤੇ ਬੇਟੀ ਨੇ ਆਪਣੇ ਤੋਂ ਦੁੱਗਣੀ ਉਮਰ ਦੇ ਬੰਦੇ ਦੇ ਨਾਲ ਪ੍ਰੇਮ ਕੀਤਾ ਤੇ ਆਪਣੀ ਮਾਂ ਦੇ ਕਤਲ ਦਾ ਹੀ ਸ਼ੜਯੰਤਰ ਰਚ ਦਿੱਤਾ, ਤਾਂ ਲੋਕ ਇਹ ਗੱਲ ਕਹਿਣ ਤੇ ਮਜਬੂਰ ਸੀ ਕਿ ਇਹ ਕਲਯੁਗ ਹੀ ਹੈ, ਹੋਰ ਕੀ ਹੈ, ਕਲਯੁਗ ਦੇ ਵਿੱਚ ਇਹੋ ਜਿਹਾ ਕੁਝ ਹੀ ਹੁੰਦਾ ਹੈ। ਇਹ ਜੋ ਮੈਂ ਸੱਚੀਆਂ ਘਟਨਾਵਾਂ ਤੁਹਾਨੂੰ ਸੁਣਾਉਣਾ ਹੈ, ਇਸ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਇਸ ਦਾ ਮਕਸਦ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਜਾਗਰੂਕ ਕਰਨਾ ਹੈ ਕਿ ਐਦਾਂ ਐਦਾਂ ਦੀਆਂ ਘਟਨਾਵਾਂ ਵੀ ਆਪਣੇ ਸਮਾਜ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ। ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।